ਹੈਲੋ एवਰੀਵਨ, ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰੂੰਗੀ ਸੁਪਰ ਮੈਗਨੇਟ ਬਾਰੇ। ਸੁਪਰ ਮੈਗਨੇਟ, ਸਭ ਤੋਂ ਵੱਡਾ ਚੁੰਬਕ ਜੋ ਸਾਡੇ ਅੰਦਰ ਹੈ, ਹਰ ਇੱਕ ਦੇ ਅੰਦਰ ਹੈ। ਕੀ ਚੀਜ਼? ਸਾਡਾ SubconsciousMind, ਸਾਡਾ ਅਵਚੇਤਨ ਮਨ, ਜਿਹੜਾ ਕਿ ਪਚਾਨਵੇਂ ਪਰਸੈਂਟ ਸਾਡੀ ਜ਼ਿੰਦਗੀ ਨੂੰ ਰੂਲ ਕਰ ਰਿਹਾ ਹੈ। ਜਾਣਦੇ ਹਾਂ ਕਿਵੇਂ? ਜਿਹੜਾ ਅਵਚੇਤਨ ਮਨ ਹੁੰਦਾ ਨਾ, ਇਹ ਇੱਕ ਬਹੁਤ ਵੱਡਾ ਸਟੋਰ ਰੂਮ ਹੁੰਦਾ ਹੈ। ਇਹਦੇ ਵਿੱਚ ਕੀ ਕੀ ਪਿਆ ਹੁੰਦਾ ਹੈ? ਤੁਹਾਡੇ ਬਚਪਨ ਦੀਆਂ ਸਾਰੀਆਂ ਯਾਦਾਂ, ਜੋ ਤੁਸੀਂ ਬਚਪਨ ਦੇ ਵਿੱਚ ਸਿੱਖਿਆ, ਸਭ ਕੁਝ ਇਹਦੇ ਵਿੱਚ ਹੁੰਦਾ ਹੈ। ਤੁਹਾਡੇ ਚੰਗੇ ਬੁਰੇ ਸਾਰੇ ਅਹਿਸਾਸ, ਤੁਹਾਡੇ ਪਾਸਟ ਦੇ ਸਾਰੇ ਐਕਸਪੀਰੀਅੰਸ, ਕਿਸੇ ਨੇ ਤੁਹਾਨੂੰ ਕੀ ਕਿਹਾ, ਤੁਹਾਡੇ ਨਾਲ ਕਿਵੇਂ ਕੀਤਾ, ਸਭ ਇਹਦੇ ਵਿੱਚ ਸਟੋਰ ਹੁੰਦਾ ਹੈ। ਤੁਹਾਡੇ ਇਮੋਸ਼ਨਸ, ਤੁਸੀਂ ਕਿਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਸਭ ਕੁਝ ਇਹਦੇ ਵਿੱਚ ਪਿਆ ਹੁੰਦਾ ਹੈ। ਇਸੇ ਕਰਕੇ ਸਾਡੀ ਜ਼ਿੰਦਗੀ ਆਟੋ ਪਾਇਲਟ ਤੇ ਹੁੰਦੀ ਹੈ, ਕਿਉਂਕਿ ਜੋ ਕੁਝ ਵੀ ਤੁਸੀਂ ਪਹਿਲਾਂ ਤੋਂ ਹੀ ਇਹਦੇ ਵਿੱਚ ਸਟੋਰ ਕੀਤਾ ਹੋਇਆ ਨਾ, ਇਹ ਬ੍ਰਹਿਮੰਡ ਤੋਂ ਉਹੋ ਜਿਹੀਆਂ ਹੀ ਸੇਮ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਕਰਸ਼ਿਤ ਕਰਦਾ ਰਹਿੰਦਾ ਹੈ। ਇਹ ਬਹੁਤ ਵੱਡਾ ਸੱਚ ਹੈ ਔਰ ਆਪਾਂ ਨੂੰ ਇਹ ਪਤਾ ਨਹੀਂ ਹੁੰਦਾ। ਅਸੀਂ ਬਾਹਰੋਂ ਲੱਗੇ ਰਹਿੰਦੇ ਆਪਣੀ ਜ਼ਿੰਦਗੀ ਨੂੰ ਬਦਲਣ 'ਚ ਕਿ ਮੈਂ ਹਾਰਡ ਵਰਕ ਕਰਨਾ, ਮਿਹਨਤ ਕਰਨੀ ਹੈ, ਮੇਰੀ ਜ਼ਿੰਦਗੀ ਬਦਲ ਜੂਗੀ, ਮੈਂ ਬਹੁਤ ਜ਼ਿਆਦਾ ਮਿਹਨਤ ਕਰਨੀ ਹੈ ਕਿ ਮੈਂ ਪੈਸਾ ਕਮਾਉਣਾ ਹੈ। ਪਰ ਜਿਹੜੀ ਤੁਹਾਡੀ ਸੋਚ ਹੈ ਪੈਸੇ ਨੂੰ ਲੈ ਕੇ ਤੁਹਾਡੇ SubconsciousMind ਦੇ ਵਿੱਚ ਕਿ ਪੈਸਾ ਆਸਾਨੀ ਨਾਲ ਨਹੀਂ ਬਣਦਾ, ਪੈਸਾ ਹਮੇਸ਼ਾ ਅਮੀਰਾਂ ਕੋਲ ਹੀ ਜਾਂਦਾ ਹੈ, ਪੈਸਾ ਹਮੇਸ਼ਾ ਲੜਾਈਆਂ ਕਰਾਉਂਦਾ ਹੈ, ਪੈਸੇ ਲਈ ਬਹੁਤ ਮਿਹਨਤ ਕਰਨੀ ਪੈਣੀ ਹੈ। ਇਹ ਜਿਹੜੀ ਤੁਹਾਡੀ ਸੋਚ ਹੈ ਤੁਹਾਨੂੰ ਪਿੱਛੇ ਖਿੱਚਦੀ ਰਹਿੰਦੀ ਹੈ। ਇਸੇ ਲਈ ਤਾਂ ਤੁਸੀਂ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਉੱਥੋਂ ਤੱਕ ਨਹੀਂ ਪਹੁੰਚ ਪਾਉਂਦੇ ਜਿੱਥੇ ਤੁਸੀਂ ਪਹੁੰਚਣਾ ਚਾਹੁੰਦੇ ਹੋ, ਕਿਉਂਕਿ ਤੁਹਾਡਾ ਜਿਹੜਾ SubconsciousMind ਹੈ ਬਹੁਤ ਵੱਡਾ ਰੋਲ ਪਲੇ ਕਰ ਰਿਹਾ ਹੁੰਦਾ ਹੈ। ਫੋਰ ਐਗਜ਼ਾਮਪਲ, ਕਿਸੇ ਇਨਸਾਨ ਨੇ ਡਰਾਈਵਿੰਗ ਸਿੱਖਣੀ ਹੈ, ਉਹ ਪਹਿਲੇ ਦਿਨ ਜਦੋਂ ਸਟੀਅਰਿੰਗ ਵੀਲ ਕੋਲ ਬੈਠੂਗਾ, ਉਹ ਕੀ ਦੇਖੂਗਾ? ਬਹੁਤ ਨਰਵਸ ਹੋਊਗਾ, ਡਰਿਆ ਹੋਊਗਾ, ਉਹਨੂੰ ਨਹੀਂ ਪਤਾ ਹੋਣਾ ਬ੍ਰੇਕ ਕਿੱਥੇ ਆ, ਐਕਸਲਰੇਟਰ ਕਿੱਥੇ ਆ, ਗੀਅਰ ਕਿੱਥੋਂ ਚੇਂਜ ਕਰਨਾ, ਉਹਨੂੰ ਕੁਝ ਨਹੀਂ ਪਤਾ ਹੁੰਦਾ। ਹਮੇਸ਼ਾ ਕੌਨਸ਼ੀਅਸ ਰਹਿੰਦਾ, ਡਰਿਆ, ਆਪਣੀ ਚੇਤਨਾ ਵਰਤ ਰਿਹਾ ਹੁੰਦਾ ਮੈਂ ਕੀ ਕਰਾਂ, ਕਿਉਂਕਿ ਉਹ ਸਿੱਖ ਰਿਹਾ ਹੁੰਦਾ, ਉਹ ਨਵੀਂ ਚੀਜ਼ ਆ ਉਹਦੇ ਲਈ। ਉਹਦੀ ਜਿਹੜੀ ਮੈਮਰੀ ਉਹਦੇ SubconsciousMind ਦੇ ਵਿੱਚ ਹੈ ਹੀ ਨਹੀਂ, ਉਹ ਕਿਵੇਂ ਚਲਾ ਲੂਗਾ? ਪਰ ਜਦੋਂ ਉਹ ਹੌਲੀ ਹੌਲੀ ਲਗਾਤਾਰ ਦਸ ਦਿਨ ਡਰਾਈਵਿੰਗ ਕਰਦਾ ਤਾਂ ਉਹ ਸਾਰੀ ਜਿਹੜੀ ਮੈਮਰੀ ਹੁੰਦੀ ਹੈ, ਜਿਹੜਾ ਉਹ ਸਿੱਖ ਰਿਹਾ ਹੁੰਦਾ, ਦੇਖ ਰਿਹਾ ਹੁੰਦਾ, ਉਹਦੇ SubconsciousMind ਦੇ ਵਿੱਚ ਰਿਕਾਰਡ ਹੋ ਜਾਂਦੀ ਹੈ, ਅਵਚੇਤਨ ਮਨ ਵਿੱਚ ਚਲੀ ਜਾਂਦੀ ਹੈ। ਉਸ ਤੋਂ ਬਾਅਦ ਉਹ ਬੜੇ ਹੀ ਆਰਾਮ ਨਾਲ, ਬਿਨਾਂ ਡਰੇ, ਇੱਧਰ ਉੱਧਰ ਦੇਖਦੇ, ਕਿਸੇ ਵੀ ਨਾਲ ਗੱਲਾਂ ਕਰਦੇ, ਇੱਧਰ ਉੱਧਰ ਗੱਲਾਂ ਕਰਦੇ, ਹੱਸਦੇ, ਇੱਕ ਹੱਥ ਨਾਲ ਵੀ ਕਈ ਵਾਰ ਆਰਾਮ ਨਾਲ ਡਰਾਈਵ ਕਰ ਲੈਂਦਾ, ਕਿਉਂਕਿ ਉਹਦਾ ਜਿਹੜਾ SubconsciousMind ਹੈ ਉਸੇ ਰੀਲ ਨੂੰ ਚਲਾ ਰਿਹਾ ਹੁੰਦਾ ਹੈ ਔਰ ਉਹਦੇ ਹੱਥ ਪੈਰ ਉਵੇਂ ਹੀ ਚੱਲ ਰਹੇ ਹੁੰਦੇ ਨੇ, ਰਾਈਟ? ਸੋ ਇਸ ਕਰਕੇ SubconsciousMind ਦਾ ਬਹੁਤ ਵੱਡਾ ਰੋਲ ਹੁੰਦਾ ਆਪਣੀ ਜ਼ਿੰਦਗੀ ਦੇ ਵਿੱਚ।
ਹਾਰਡ ਵਰਕ ਨਹੀਂ, ਸਮਾਰਟ ਵਰਕ ਕਰਨਾ ਸਿੱਖੋ। ਤੁਸੀਂ ਇਹ ਸਿੱਖੋ ਕਿ ਜਿਹੜੀਆਂ ਚੀਜ਼ਾਂ ਮੇਰੇ SubconsciousMind ਦੇ ਵਿੱਚ ਪਈਆਂ ਨੇ ਨਾ, ਬੁਰੀਆਂ ਚੀਜ਼ਾਂ, ਗਲਤ ਚੀਜ਼ਾਂ, ਨੈਗੇਟਿਵ ਚੀਜ਼ਾਂ, ਜੋ ਚੀਜ਼ਾਂ ਮੈਨੂੰ ਪਿੱਛੇ ਖਿੱਚਦੀਆਂ ਨੇ, ਕੋਈ ਵੀ ਯਾਦਾਂ, ਕੁਝ ਵੀ, ਉਹਨੂੰ ਮੈਂ ਬਾਹਰ ਕੱਢਣਾ ਹੈ। ਫੋਰ ਐਗਜ਼ਾਮਪਲ, ਰਿਲੇਸ਼ਨਸ਼ਿਪ ਦੇਖ ਲਓ। ਜੇ ਬਾਈ ਚਾਂਸ ਕੋਈ ਇੱਦਾਂ ਦਾ ਘਟਨਾ ਹੋ ਜਾਂਦੀ ਹੈ, ਸਪੋਜ਼ ਕਿਸੇ ਨਾਲ, ਕਿ ਕੋਈ ਕਿਸੇ ਨੂੰ ਛੱਡ ਕੇ ਚਲਾ ਜਾਂਦਾ ਹੈ, ਧੋਖਾ ਦੇ ਜਾਂਦਾ, ਰਿਲੇਸ਼ਨਸ਼ਿਪ ਚੰਗੀ ਤਰ੍ਹਾਂ ਨਹੀਂ ਨਿਭਦੇ, ਤਾਂ ਉਹ ਇਹਦਾ ਮਾਈਂਡ ਇਹ ਸੋਚ ਲੈਂਦਾ SubconsciousMind ਕਿ ਓਕੇ, ਰਿਸ਼ਤੇ ਇੱਦਾਂ ਹੀ ਹੁੰਦੇ ਨੇ, ਮੁੰਡੇ ਇੱਦਾਂ ਹੀ ਹੁੰਦੇ ਨੇ, ਕੁੜੀਆਂ ਇੱਦਾਂ ਹੀ ਹੁੰਦੀਆਂ ਨੇ। ਉਹ ਮੈਮਰੀ, ਉਹ ਰਿਕਾਰਡ ਉਹਦੇ SubconsciousMind ਦੇ ਵਿੱਚ ਪਿਆ ਹੁੰਦਾ ਹੈ। ਅੱਗੇ ਤੋਂ ਪ੍ਰੈਜ਼ੈਂਟ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਦੁਬਾਰਾ ਹੁੰਦੀ ਹੈ ਜਾਂ ਕੋਈ ਵੀ ਇਨਸਾਨ ਉਹਨੂੰ ਕੁਝ ਵੀ ਗਲਤ ਬੋਲਦਾ ਹੈ, ਉਹ ਪਤਾ ਇੱਕਦਮ ਕੀ ਸੋਚੂਗਾ? ਇਹ ਸੋਚੂਗਾ, ਹਾਂ, ਮੁੰਡੇ ਇੱਦਾਂ ਹੀ ਹੁੰਦੇ ਨੇ, ਕੁੜੀਆਂ ਇੱਦਾਂ ਹੀ ਹੁੰਦੀਆਂ ਨੇ, ਪਹਿਲਾਂ ਵੀ ਤਾਂ ਇਹ ਹੋਇਆ ਸੀ। ਉਹ ਚੀਜ਼ ਪਤਾ ਕਿੱਥੋਂ ਆ ਰਹੀ ਹੁੰਦੀ ਹੈ? ਤੁਹਾਡੇ SubconsciousMind ਤੋਂ, ਕਿਉਂਕਿ ਉਹਦੀ ਮੈਮਰੀ ਪਈ ਆ ਉੱਥੇ, ਉਹੀ ਰਿਪੀਟ ਹੋਣੀ ਸ਼ੁਰੂ ਹੋ ਜੂਗੀ। ਅਤੇ ਇਸ ਤਰੀਕੇ ਨਾਲ ਕੀ ਹੋਊਗਾ, ਜਦੋਂ ਸਬ SubconsciousMind ਉਹ ਮੈਮਰੀ ਨੂੰ ਰਿਪੀਟ ਕਰੂਗਾ ਨਾ, ਉਹੀ ਚੀਜ਼ਾਂ ਤੁਹਾਡੇ ਬਿਹੇਵੀਅਰ 'ਤੇ ਅਸਰ ਪਾਉਣਗੀਆਂ ਅਤੇ ਤੁਹਾਡਾ ਰਿਸ਼ਤਾ ਸੱਚੀ ਹਕੀਕਤ 'ਚ ਖਰਾਬ ਹੋ ਜਾਊਗਾ। ਇੰਨਾ ਪਾਵਰਫੁਲ ਹੁੰਦਾ ਤੁਹਾਡਾ SubconsciousMind. ਸੋ ਇਸ ਕਰਕੇ ਜੇਕਰ ਤੁਸੀਂ ਆਪਣੀ ਲਾਈਫ ਨੂੰ ਚੇਂਜ ਕਰਨਾ ਹੈ, ਪਹਿਲਾਂ ਆਪਣੇ SubconsciousMind ਦੇ ਵਿੱਚ ਝਾਤ ਮਾਰੋ ਕਿ ਕੀ ਪਿਆ ਉੱਥੇ। ਉਹ ਕਿਵੇਂ ਹੋਊਗਾ? ਤੁਹਾਡੀਆਂ ਆਦਤਾਂ, ਤੁਹਾਡੇ ਬੋਲਣ ਦਾ ਤਰੀਕਾ, ਤੁਹਾਡੇ ਸੋਚਣ ਦਾ ਤਰੀਕਾ, ਤੁਸੀਂ ਆਪਣੇ ਆਪ ਨਾਲ ਕੀ ਗੱਲਾਂ ਕਰਦੇ ਹੋ, ਇਹਨਾਂ ਚੀਜ਼ਾਂ ਤੋਂ ਪਤਾ ਲੱਗੂਗਾ। ਤੁਹਾਨੂੰ ਜਾਗਰੂਕ ਹੋਣਾ ਪਊਗਾ, ਅਵੇਅਰ ਹੋਣਾ ਪਊਗਾ। ਜੇ ਤੁਸੀਂ ਆਪਣੇ SubconsciousMind ਦੀਆਂ ਸਾਰੀਆਂ ਚੀਜ਼ਾਂ ਨੂੰ ਡਿਲੀਟ ਮਾਰਨਾ ਹੈ ਜੋ ਤੁਹਾਡੇ ਲਈ ਚੰਗੀਆਂ ਨਹੀਂ ਹੈਗੀਆਂ, ਔਰ ਸੋਚ ਸਮਝ ਕੇ ਉਹਨਾਂ ਚੀਜ਼ਾਂ ਨੂੰ ਤੁਸੀਂ ਰਿਪਲੇਸ ਕਰਨਾ ਹੈ ਉਹਨਾਂ ਨਵੀਆਂ ਯਾਦਾਂ ਨਾਲ, ਨਵੀਆਂ ਚੀਜ਼ਾਂ ਨਾਲ, ਨਵੀਆਂ ਗੱਲਾਂ ਨਾਲ, ਜਿਹੜਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ ਚਾਹੁੰਦੇ ਹੋ। ਹਰ ਚੀਜ਼ ਪੋਸੀਬਲ ਹੈ। ਸਾਰੇ ਇਨਸਾਨ ਹੈ, ਇੱਕੋ ਪਲੈਨਟ ਅਰਥ 'ਤੇ ਰਹਿੰਦੇ ਨੇ, ਫੇਰ ਅੱਧੇ ਅਮੀਰ ਅਤੇ ਅੱਧੇ ਗਰੀਬ ਕਿਉਂ? ਅੱਧੇ ਬਿਲਕੁਲ ਇਹ ਹੁੰਦੇ ਨੇ ਕਿ ਉਹਨਾਂ ਨੂੰ ਇੱਕ ਵਕਤ ਦੀ ਰੋਟੀ ਦਾ ਨਹੀਂ ਪਤਾ ਹੁੰਦਾ ਮਿਲੂਗੀ ਜਾਂ ਨਹੀਂ, ਔਰ ਕਈ ਜਿਹੜੇ ਅੱਧੇ ਹੁੰਦੇ ਨੇ ਉਹ ਇੱਦਾਂ ਦੇ ਹੁੰਦੇ ਨੇ ਜਿਹੜੇ ਮਿਲੇਨੀਅਰ, ਬਿਲੇਨੀਅਰ ਹੁੰਦੇ ਨੇ, ਅਰਬਾਂ ਖਰਬਾਂ ਪਤੀ ਹੁੰਦੇ ਨੇ। ਉਹ ਇਹ ਨਹੀਂ ਕਿ ਉਹ ਕੋਈ ਜ਼ਿਆਦਾ ਕੰਮ ਕਰਦੇ ਨੇ, ਬਹੁਤ ਇੰਟੈਲੀਜੈਂਟ ਹੁੰਦੇ ਨੇ, ਨੋ, ਉਹਨਾਂ ਦਾ SubconsciousMind ਹੀ ਹੁੰਦਾ ਜਿਹਦਾ ਸਭ ਤੋਂ ਵੱਡਾ ਫਰਕ ਪਾਉਂਦਾ ਉਹਨਾਂ ਦੇ ਰਹਿਣ ਸਹਿਣ 'ਚ। So be aware, be mindful. ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਦਾਂ ਦੇ ਹੀ ਟੌਪਿਕਸ 'ਤੇ, ਤਾਂ ਜੋ ਤੁਸੀਂ ਆਪਣੀ ਜ਼ਿੰਦਗੀ ਨੂੰ ਸਭ ਤੋਂ ਅੰਦਰਲੀ ਤਹਿ ਤੋਂ ਬਦਲ ਸਕੋ। God bless you.